ਹੜ੍ਹ ਕਾਰਨ ਸਰਹੱਦੀ ਇਲਾਕੇ ਦੀਆਂ ਸਾਰੀਆਂ ਹੀ ਸੜਕਾਂ ਪਾਣੀ ਦੇ ਨਾਲ ਭਰ ਗਈਆਂ ਨੇ, ਤਾਂ ਇਸ ਦੌਰਾਨ ਹੜ੍ਹ ਪ੍ਰਭਾਵਿਤ ਲੋਕਾਂ ਦੇ ਕੋਲ ਕਿਸ਼ਤੀ ਦੀ ਸੁਵਿਧਾ ਨਾ ਹੋਣ ਕਰਕੇ ਉਹ ਟਿਊਬਾਂ ਦੇ ਰਾਹੀਂ ਇਹਨਾਂ ਸੜਕਾਂ ਨੂੰ ਪਾਰ ਕਰਨ ਦੇ ਲਈ ਮਜਬੂਰ ਹੋ ਰਹੇ ਨੇ। ਇਸੇ ਤਰ੍ਹਾਂ ਪਿੰਡ ਰਾਮ ਸਿੰਘ ਵਾਲੀ ਪੈਣੀ ਦੇ ਨਜ਼ਦੀਕ ਸੜਕਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਦਾ ਪੈਦਲ ਗੁਜ਼ਰਨਾ ਵੀ ਔਖਾ ਹੋ ਰਿਹਾ, ਜਿਸ ਕਾਰਨ ਇੱਥੇ ਕੋਈ ਕਿਸ਼ਤੀ ਦੀ ਸੁਵਿਧਾ ਨਾ ਹੋਣ ਕਰਕੇ ਲੋਕ ਟਿਊਬਾਂ ਦੇ ਰਾਹੀਂ ਆਉਣ ਜਾਣ ਦੇ ਲਈ ਮਜਬੂਰ ਹੋ ਰਹੇ ਨੇ। ਲੋਕਾਂ ਨੇ ਦੱਸਿਆ ਕਿ ਉਹ ਆਪਣੀ ਜਾਨ ਜੋਖਮ ਵਿੱਚ ਪਾ ਕੇ ਟਿਊਬਾਂ ਦੇ ਰਾਹੀਂ ਆਪਣੇ ਲਈ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ ਲਿਆ ਰਹੇ ਨੇ ਅਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਉਹਨਾਂ ਨੂੰ ਕਿਸ਼ਤੀ ਦੀ ਸੁਵਿਧਾ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਗਈ ਹੈ।
ਟੂਬ ਜੀ ਬੇੜੀ ਕੋਈ ਮਿਲ ਰਹੀ, ਕੁਝ ਵੀ ਨਹੀਂ ਇੱਥੇ ਸਾਧਨ ਕੋਈ, ਸੜਕਾਂ ਗਈਆਂ ਟੁੱਟ ਤੇ ਹੁਣ ਟੂਪਾਂ ਤੇ ਕੋਈ ਰਾਸ਼ਨ ਲਿਆ ਸਕਦਾ।
ਗੁਜ਼ਾਰਾ ਕਰ ਪਾਰ
ਇਹ ਦਰਿਆ ਤੋਂ ਪਾਰ ਪੁਲ ਵੀ ਉੱਤੋਂ ਪਾਣੀ ਲੰਘ ਰਿਹਾ ਹੈ, ਕੋਈ ਸਾਧਨ ਨਹੀਂ, ਕੋਈ ਬੇੜੀ ਨਹੀਂ ਆਈ। ਅਸੀਂ ਤਾਂ ਵੀ ਰਾਸ਼ਨ ਤੋਂ ਲੈ ਆਈਏ ਕੋਈ ਖਾਣ ਪੀਣ ਵਾਲਾ, ਕੋਈ ਕਿਸੇ ਦਾ ਕੋਈ ਨਹੀਂ। ਉਹ ਕਿਹੜੀ ਆਰ ਦੀ ਟੀਮ ਜੀ ਆਈ ਹੋਈ, ਉਹ ਆਦੇ ਪੰਜ ਸੱਤ ਬੰਦੇ ਬਹਿੰਦੇ ਨੇ, ਦੋ ਤਿੰਨ ਲੈ ਲੈ ਜਾਂਦੇ ਨੇ ਬਸ।
ਉਹ ਆਪ ਹੀ ਅਮਰੂਦ ਖਾਂਦੇ ਨੇ, ਅਮਰੂਦ ਖਾਂਦੇ, ਅਮਰੂਦ
ਤੇ ਉਹ ਅਮਰੂਦਾਂ ਦੇ ਬੂਟੇ ਮੰਗ ਲਾ ਲਿਆ, ਉਹ ਤੋਂ ਅਮਰੂਦ ਖਾ ਕੇ ਵੀ ਹਟ ਗਿਆ। ਕੋਈ ਸਿਵਲ ਬੰਦਾ ਤਾਂ ਬਾਂਦੇ ਨਹੀਂ ਜੇ, ਉਹ ਬੀਐਸਐਫ ਨੂੰ ਜਾਂਦੇ ਨੇ। ਰਾਸ਼ਨ ਉਹ ਮਰਦੇ ਕਟੀਂਦਾ ਕੋਈ ਆ ਟੂਬ ਤੇ ਲੈ ਵੀ ਦੇ, ਹੋਰ ਕੋਈ ਰਾਸ਼ਨ ਨਹੀਂ ਆਉਂਦਾ, ਕੋਈ ਨਹੀਂ, ਨਾ ਕੋਈ ਆਇਆ ਪ੍ਰਸ਼ਾਸਨ
ਠੀਕ ਹੈ।
ਜੇ ਕੋਈ ਰਾਸ਼ਨ ਆਂਦਾ ਤਾਂ ਉਹ ਚੋਰ ਕਚਾਰੀ ਖਾ ਜਾਂਦਾ ਪਿਆ
ਨਾ ਕੁਝ। ਅੱਗੇ ਆਉਂਦੇ ਰਹੇ ਨੇ, ਉਹਦਾ ਸੜਕ ਚਲਦੀ ਰਹੀ, ਹੁਣ ਗਈ ਸੜਕ ਵਿੱਚ ਟੁੱਟ ਤੇ
ਪਿਛਲੇ ਖਾ ਜਾਂਦੇ ਬੰਦ।
ਠੀਕ ਹੈ।
ਸੰਪਰਕ ਟੁੱਟ ਗਿਆ ਹੈ ਪਿੰਡਾਂ ਦਾ। ਟੂਬ ਨਾਲ ਅਸੀਂ ਰੱਸੀ ਬੰਨ੍ਹ ਕੇ ਦੂਰੋਂ ਦੂਰੋਂ ਲਿਆਵਾਂਗੇ ਤੇ ਅਸੀਂ ਤਾਂ ਫਿਰ ਪੈਦਲ ਜਾਵਾਂਗੇ, ਰੱਸੀ ਬੰਨੀ ਵੀ ਲੰਮੀ, ਅਸੀਂ ਛਿੱਕੀ ਆਵਾਂਗੇ ਤੇ ਅਸੀਂ ਚਾਰ ਪੰਜ ਜਣ ਜਾਵਾਂਗੇ, ਇਹਨੂੰ ਛਿੱਕ ਕੇ ਲਿਆਵਾਂਗੇ ਤੇ ਇੱਥੇ ਪਿੰਡ ਤੋਂ ਹੀ ਲਿਆਵਾਂਗੇ।
ਠੀਕ ਹੈ।
ਉਹ ਤੋਂ ਉਹ ਇੱਕ ਨੰਬਰ ਕੋਈ ਜਾਂਦਾ ਹੀ ਨਹੀਂ, ਕੋਈ ਬਿਮਾਰ ਪਿਆ ਹੋਵੇ ਤੇ ਉਹ ਵੀ ਭਾਵੇਂ ਉੱਥੇ ਮਰ ਜਾਵੇ, ਕੁਝ ਨਹੀਂ, ਉਧਰ ਉਧਰ ਕੋਈ ਰਾਸ਼ਨ ਵੀ ਨਹੀਂ ਜਾ ਰਿਹਾ, ਕੋਈ ਕਿਸ਼ਤੀ ਨਹੀਂ ਜਾਂਦੇ ਨਾ, ਇੱਥੇ ਵੀ ਕੋਈ ਨਹੀਂ ਆ ਰਿਹਾ।
ਬੇੜੀ ਨਹੀਂ ਜਾਂਦੀ, ਕਿਸ਼ਤੀ ਨਹੀਂ ਜਾਂਦੀ।
ਅਗਾਂਹ ਵੀ ਪਏ ਨੇ ਪਿੰਡ ਤੇ ਮਾਤ ਮਗਦੋਨਾ ਨਾਨਕਾ ਤਿੰਨ ਨੰਬਰ ਗੱਟੀ, ਉਧਰ ਕੋਈ ਨਹੀਂ, ਉਹਦੇ ਪਾਣੀ ਇਹਨਾਂ ਨੇ ਘਰਾਂ ਚ ਹੋਇਆ ਪਿਆ, ਕੋਈ ਨਹੀਂ ਜਾ ਰਿਹਾ।
ਜੋ ਮੰਤਰੀ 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 ਆਂਦੇ ਬੇੜੀਆਂ ਜਾਂਦੇ ਨੇ, ਤੁਰ ਤੇ ਆਣ।
ਕਿਸ਼ਤੀ ਕੋਈ ਉਹਦੇ ਨਾ, ਕਿਸ਼ਤੀ ਕੋਈ ਨਹੀਂ ਦਿੱਤੀ ਨਹੀਂ।
ਚੱਪੂ ਨਹੀਂ ਮਿਲਾ।
ਪਾਣੀ ਘਟੀ ਤੇ ਸਾਨੂੰ ਕੋਈ ਰਾਸ਼ਨ ਪਾਣੀ ਤੇ ਦੇਵਣਾ। ਤੂੜੀ ਅੱਗੇ ਕੱਢੀ, ਉਹ ਵੀ ਲੁੜ ਗਈ, ਉਤੋਂ ਬਾਰਿਸ਼ ਪੈ ਗਈ, ਉਹ ਵੀ ਉਹ ਵੀ ਭਿੱਜ ਗਈ।
ਆਨੇ ਮੇਨ ਗੱਲ ਮੇਨ ਗੱਲ ਸਾਨੂੰ ਇਹ ਮੇਨ ਗੱਲ ਲੱਗੀ ਹੈ ਪਸ਼ੂਆਂ ਦੀ, ਕਿਹੜੇ ਵਿਚਾਰੇ ਬੋਲ ਨਹੀਂ ਸਕਦੇ, ਉਹਨਾਂ ਜੋਗੀ ਸਪੈਸ਼ਲ ਇੱਥੇ ਚਾਰਾ ਭੇਜਿਆ ਜਾਵੇ ਕਿਸ਼ਤੀਆਂ ਤੇ।
ਠੀਕ ਹੈ।
ਹਰੇਕ ਪਿੰਡ ਦੇ ਵਿੱਚ ਕਿਵੇਂ ਕਿਸ਼ਤੀ ਆਵੇ ਤੇ ਇੱਥੇ ਚਾਰਾ ਦਿੱਤਾ ਜਾਵੇ। ਰਾਸ਼ਨ ਤਾਂ ਅਜੇ ਮਾੜਾ ਮੋਟਾ ਪਈ ਸਾਡੇ ਕੋਲ ਹੈਗਾ, ਬਾਕੀ ਪਸ਼ੂਆਂ ਦਾ ਤੇ ਰਾਸ਼ਨ ਸਾਨੂੰ ਕੀ ਇੰਨਾ ਇੰਨਾ ਕਿਵੇਂ ਅਸੀਂ ਸੱਤ ਜੀਏ ਪੰਜ ਜੀਏ ਮੰਨ ਇੰਨੇ ਸਾਡੇ ਰਾਸ਼ਨ ਕੀ ਬਣਨਾ? ਕੁਛ ਨਹੀਂ ਬਣਨਾ। ਉਹ ਰਾਹ 'ਚ ਹੀ ਖਾ ਜਾਂਦੇ ਨੇ। ਕਾਗਜ਼ਾਂ 'ਚ ਬਾਰਾਂ ਚੱਲਦੀਆਂ ਪਈਆਂ ਨੇ ਚੱਪੂ ਵਾਲੀਆਂ, ਤੇ ਬਾਕੀ ਇੱਧਰ ਚਲਦੀਆਂ ਪਈਆਂ ਨੇ ਨਾ ਦੇ ਬੇੜੀਆਂ।
ਇੱਕ ਮਿੰਟ ਸਰ। ਅੱਛਾ।
ਇੱਧਰ ਸਾਡੇ ਅਕੜੇ ਚਾਰ ਪੰਜ ਇੱਧਰ ਪਿੰਡ ਰਹਿ ਗਏ, ਬਾਕੀ ਕਿਹੜੇ ਇੱਧਰ ਛੇ ਪਿੰਡ ਹੈਗੇ ਨੇ, ਉਹਦੇ ਬੇੜੀਆਂ ਚੱਲਦੇ ਪਏ ਨੇ, ਸਾਡੇ ਤੇ ਬੇੜੀ ਵੀ ਕੋਈ ਨਹੀਂ ਆਉਂਦੀ। ਟੂਪਾਂ ਤੇ ਚੱਲੇ ਅਸੀਂ, ਫਿਰ ਚੱਲੇ ਅਸੀਂ, ਰਾਸ਼ਨ ਤੇ ਚੱਲ ਇੰਨਾ ਕੁ ਮਿਲਣਾ ਤੇ ਸਿਰ ਤੇ ਰੱਖ ਲਾਂਦੇ, ਐਂ ਤੇ ਅਸੀਂ ਪੱਠੇ ਲੈਣ ਚੱਲੇ ਜੀ। ਇਹ ਚਾਰਾ ਕਿਵੇਂ ਪਈ ਪੁਲ ਤੇ ਇੱਕ ਦੂਜੇ ਆਂਦੇ ਨੇ, ਉਹ ਦੂਜਾ ਸੇਵਾ ਵਾਲੇ ਗੁਰਦੁਆਰੇ, ਉਹ ਕਿ ਵਿਚਾਰ ਲਿਆਉਣ ਦੇ, ਉਹਦੇ ਤੇ ਲੈ ਆਉਂਦੇ, ਨਹੀਂ ਤਾਂ ਉੱਥੇ ਪਰਾਂ ਕਿਸੇ ਦੀ ਮਿਹਨਤ ਸਾਦੀ ਕਰਾਂ ਦੇ, ਝੋਨੇ ਚ ਘਾਹ ਪੱਟ ਲਵਾਂਦੇ।
ਪਰ ਗਾਹ ਗੋ ਪੱਟ
ਪਰ ਪਿੱਛੇ ਤੇ ਟਰਾਲੀਆਂ ਆਉਂਦੀਆਂ ਨੇ, ਉਹ ਵੀ ਸੇਵਾ ਲਿਆਂਦੇ ਨੇ, ਉਹ ਪਿਛਲੇ ਪਿੰਡਾਂ ਲਾ ਜਾਂਦੇ ਨੇ ਵੀ ਮੈਂ ਪਾੜ ਦਗਾ, ਮੈਨੂੰ ਪੱਠੇ ਤੇ ਮੇਰੇ ਡੰਗਰ ਇੱਥੇ ਹੈਗੇ ਨੇ। ਮਾਂਜਾ ਥੋੜਾ ਥੋੜਾ ਉੱਥੋਂ ਪਈ ਕਿਵੇਂ ਪਿੰਡ ਆ, ਆਹ ਪਿੰਡ ਲਾ ਲੈ, ਇੱਥੋਂ ਇੱਕ ਦੋ ਟਰਾਲੇ ਜਾਂਦੇ ਨੇ, ਮੈਂ ਥੋੜੇ ਥੋੜੇ ਕਰਤੇ ਇੱਧਰ ਪਹੁੰਚਾਏ ਜਾਣ ਤਾਂ ਬੜੀ ਮਿਹਰਬਾਨੀ। ਅਸੀਂ ਆਪ ਖੁਦ ਅੱਗੇ ਲੱਗ ਕੇ ਟਰੈਕਟਰ ਤੇ ਪਾ ਦੇਵਾਂਗੇ,
ਲੈ ਕੇ ਲੰਘ ਸਕਦਾ।
ਰਿਸਕ ਗਏ।
ਰਿਸਕ ਲੈ ਕੇ, ਤੇ ਬੇੜੀ ਸਾਨੂੰ ਦਿੱਤੀ ਜਾਵੇ ਨਹੀਂ ਤਾਂ।